ਜਿਹੜੇ ਛੇ ਜ਼ਿਲ੍ਹੇ ਆ, ਇਹਨਾਂ ਵਿੱਚੋਂ ਦੋ ਦੋ ਬੁਲਾਰਿਆਂ ਨੇ ਬੋਲਣਾ।
ਮੈਂ ਡਾਕਟਰ ਜਸਵਿੰਦਰ ਕਾਲਕ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ।
ਸਾਡੀ ਕਮੇਟੀ ਬਣੀ ਹੋਈ ਆ।
ਅੱਜ ਸਾਡਾ ਜਿਹੜਾ ਪ੍ਰੋਟੈਸਟ ਆ, ਇਹ ਕੁਲਤਾਰ ਸਿੰਘ ਸੰਧਵਾਂ ਜਿਹੜੀ ਆ ਸਪੀਕਰ ਨੇ ਵਿਧਾਨ ਸਭਾ, ਉਹਨਾਂ ਦੇ ਖਿਲਾਫ ਆ, ਪੰਜਾਬ ਸਰਕਾਰ ਦੇ ਖਿਲਾਫ ਆ, ਕਿਉਂਕਿ ਸਾਡੀਆਂ ਲਗਾਤਾਰ ਜਿਹੜੀਆਂ ਮੰਗਾਂ ਨੇ ਇਸ ਸਰਕਾਰ ਨੇ ਕਿਸੇ ਵੀ ਤਰੀਕੇ ਨਾਲ ਨਹੀਂ ਮੰਨੀਆਂ ਤੇ ਤਿੰਨ ਚਾਰ ਸਾਲ ਹੋ ਗਏ ਸਾਨੂੰ ਲਗਾਤਾਰ ਇਹਨਾਂ ਦੇ ਖਿਲਾਫ ਲੜਦਿਆਂ ਨੂੰ।
ਡਾਕਟਰ ਜਗਦੇਵ ਸਿੰਘ ਚਹਿਲ ਜੀ ਨੂੰ ਉਹ ਹਰ ਜ਼ਿਲ੍ਹਾ ਆਪਣੇ ਦੋ ਮੈਂਬਰਾਂ ਦੇ ਨਾਂ ਦੇ ਦੇਣ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਕਿਹੜਾ ਬੁਲਾਰਾ ਆਓ ਜੀ, ਲੋਪੋ ਸਾਹਿਬ।
ਹਮੇਸ਼ਾ ਵਾਅਦਾ ਕਰਦੇ ਨੇ, ਲੇਕਿਨ ਹਮੇਸ਼ਾ ਵਾਅਦਾ ਕਰਕੇ ਮੁੱਕਰ ਜਾਂਦੇ। ਤਾਂ ਕਰਕੇ ਸਾਡਾ ਅੱਜ ਦਾ ਜਿਹੜੀ ਇਹ ਜ਼ੋਨ ਪੱਧਰੀ ਰੈਲੀ ਅਸੀਂ ਰੱਖੀ ਹੈ।
ਸਤਿਕਾਰਯੋਗ ਡਾਕਟਰ ਸਾਥੀਓ, ਸਾਡੇ ਜਿਹੜਾ ਮੋਗਾ ਜ਼ਿਲ੍ਹਾ, ਸਾਡੇ ਡਾਕਟਰ
ਕੀ ਮੰਗਿਆ ਤੁਹਾਡੀਆਂ ਜਿਹੜੀਆਂ
ਮੰਗਾਂ ਉਹੀ ਨੇ ਜੀ ਜਿਹੜੇ ਪੁਰਾਣੀਆਂ ਨੇ ਕਿ ਸਾਨੂੰ ਅਸੀਂ ਬਾਹਰਲੇ ਸੂਬਿਆਂ ਤੋਂ ਰਜਿਸਟਰਡ ਆ, ਪੰਜਾਬ 'ਚ ਕੰਮ ਕਰਨ ਦਾ ਅਧਿਕਾਰ ਦਿੱਤਾ ਜਾਵੇ ਔਰ ਤਜਰਬੇ ਦੇ ਆਧਾਰ ਤੇ ਫਸਟ ਏਡ ਦੇਣ ਦਾ ਅਧਿਕਾਰ ਦਿੱਤਾ ਜਾਵੇ।
ਸੁਖਚੈਨ ਸਿੰਘ ਜੀ ਸੇਖਾਂ, ਉਹਨਾਂ ਦੀ ਪ੍ਰਧਾਨਗੀ ਹੇਠ ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਹੈ। ਉਹਨਾਂ ਵੱਲੋਂ ਮੇਰੀ ਡਿਊਟੀ ਲਾਈ ਗਈ ਹੈ ਕਿ ਦੋ ਸ਼ਬਦ ਮੇਰੇ ਲਈ ਬੋਲੋ। ਮੈਂ ਬੇਨਤੀ ਕਰਾਂ, ਬਾਬੇ ਨਾਨਕ ਦਾ ਨਾਅਰਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਤੇ ਤੀਜੀ ਮੰਗ ਇਹ ਆ ਕਿ ਪੰਜਾਬ 'ਚ ਜਿਵੇਂ ਪਾਣੀ ਦਾ ਮਸਲਾ ਹੱਲ ਕੀਤਾ ਗਿਆ ਕਾਨੂੰਨ ਬਣਾ ਕੇ, ਇਸ ਤਰ੍ਹਾਂ ਕਾਨੂੰਨ ਬਣਾ ਕੇ ਜਿਹੜਾ ਹੈਗਾ ਸਾਡਾ ਮਸਲਾ ਹੱਲ ਕੀਤਾ ਜਾ ਸਕਦਾ।
ਇੱਥੇ ਸਟੇਜ ਤੇ ਸਾਡੀਆਂ ਮਾਂ ਸਮਾਨ ਮਾਵਾਂ, ਭੈਣਾਂ ਔਰ ਬੇਟੀਆਂ, ਉਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ।
ਔਰ ਅਸੀਂ ਅੱਸੀ ਪਰਸੈਂਟ ਲੋਕਾਂ ਦੇ ਡਾਕਟਰ ਆ ਤੇ ਇਹ ਇੱਕ ਸਮਾਜਿਕ ਮਸਲਾ, ਨਾ ਕਿ ਇਕੱਲਾ ਆਰਐਮਪੀ ਡਾਕਟਰਾਂ ਦਾ ਮਸਲਾ, ਸਮਾਜਿਕ ਮਸਲਾ ਤੇ ਲੋਕਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਮਸਲੇ ਨੂੰ ਹੱਲ ਕੀਤਾ।
ਅਸੀਂ ਇਹ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਬੀਬੀਆਂ, ਭੈਣਾਂ, ਔਰਤਾਂ ਹੱਕਾਂ ਸੱਚਾਂ ਲਈ ਡਟ ਕੇ ਖੜ ਜਾਣ, ਉੱਥੇ ਉਹਨਾਂ ਦੀ ਕੋਈ ਵੀ ਢੁੱਠ ਨਹੀਂ ਲਵਾ ਸਕਦਾ।
ਅੱਜ ਦੇ ਧਰਨੇ ਦੇ ਵਿੱਚ ਕਿੱਥੋਂ ਕਿੱਥੋਂ ਲੋਕ ਆਏ ਆ?
ਹਾਂਜੀ,
ਐਮਪੀਏਪੀ,
ਕਿੱਥੋਂ ਕਿੱਥੋਂ ਸ਼ਾਮਲ ਹੋਏ ਆ ਅੱਜ?
ਅੱਜ ਦੇ ਧਰਨੇ 'ਚ ਅਸੀਂ ਜ਼ੋਨ ਪੱਧਰੀ ਰੈਲੀ ਕੀਤੀ ਆ, ਜਿਹਦੇ ਛੇ ਜ਼ਿਲ੍ਹੇ ਸ਼ਾਮਲ ਹੋਏ ਆ, ਜਿਹਦੇ 'ਚ ਬਠਿੰਡਾ, ਮੁਕਤਸਰ ਸਾਹਿਬ ਔਰ ਮੋਗਾ, ਨਾਲ ਹੀ ਫਿਰੋਜ਼ਪੁਰ, ਫਰੀਦਕੋਟ ਤੇ ਇਹ ਸਾਰੇ ਜ਼ਿਲ੍ਹੇ ਜਿਹੜੇ ਬਰਨਾਲਾ, ਇਹ ਛੇ ਜ਼ਿਲ੍ਹੇ ਨੇ ਜਿਹੜੇ ਸ਼ਾਮਲ ਹੋਏ ਨੇ ਆਪਣੀ ਬੱਲੀ ਤਾਕਤ ਲੈ ਕੇ, ਤੇ ਬਾਕੀ ਲੀਡਰਾਂ ਜਿਹੜੀ ਪੰਜਾਬ ਦੀ ਕਮੇਟੀ ਹੋਈ ਹੈ।
ਐਮਪੀਏਪੀ, ਪੰਜਾਬ ਸਰਕਾਰ, ਐਮਪੀਏਪੀ, ਪੰਜਾਬ ਸਰਕਾਰ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਜ਼ਿਲ੍ਹਾ ਬਰਨਾਲਾ ਤੋਂ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੈਂ ਡਾਕਟਰ ਸਤਵੀਰ ਸਿੰਘ ਮਿਰਜਕ, ਕੋਆਰਡੀਨੇਟਰ ਪੰਜਾਬ।
ਸਰ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਤੇ ਕਿਉਂ ਬੈਠਣਾ ਪੈ ਰਿਹਾ ਤੁਹਾਨੂੰ?
ਸਭ ਤੋਂ ਵੱਡੀ ਗੱਲ ਆ, ਇਹ ਬਹੁਤ ਹੀ ਅਫਸੋਸ ਦੀ ਗੱਲ ਆ ਤੇ ਦੁੱਖ ਦੀ ਗੱਲ ਆ, ਜਿਹੜੀ ਮਾਨ ਸਰਕਾਰ ਜਦੋਂ ਆਈ ਸੀ ਤੇ ਵੱਡੇ ਵੱਡੇ ਵਾਅਦੇ ਕੀਤੇ ਸੀ।
ਬਹੁਤ ਹੀ ਸਤਿਕਾਰਯੋਗ ਸਟੇਟ ਕਮੇਟੀ ਤੇ ਸਾਡੂ ਆਗੂ ਸਾਹਿਬਾਨ,
ਇਹਨਾਂ ਨੇ ਵਾਅਦੇ ਇਹ ਕੀਤੇ ਸੀ ਵੀ ਸਾਡੀ ਸਰਕਾਰ ਦੇ ਵਿੱਚ ਕੋਈ ਧਰਨਾ ਨਹੀਂ ਲਾਊਗਾ, ਸਾਡੀ ਸਰਕਾਰ ਦੇ ਵਿੱਚ ਕਿਸੇ ਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ ਆਊਗੀ।
ਜ਼ਿਲ੍ਹਾ ਪ੍ਰਧਾਨ ਔਰ ਵੱਖ-ਵੱਖ ਜ਼ਿਲ੍ਹਿਆਂ ਚੋਂ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ
ਮੈਂ ਮਾਨ ਸਰਕਾਰ ਨੂੰ ਦੱਸਣਾ ਚਾਹੁੰਦਾ ਏ, ਅੱਜ ਮਾਨਯੋਗ ਕੁਲਤਾਰ ਸੰਧਵਾਂ ਸਪੀਕਰ ਪੰਜਾਬ, ਉਹਨਾਂ ਦੇ ਸ਼ਹਿਰ ਦੇ ਵਿੱਚ, ਉਹਨਾਂ ਦੀ ਕਨਸਟੀਚੁਐਂਸੀ ਦੇ ਵਿੱਚ, ਸ਼ਹਿਰ ਕੋਟਕਪੂਰਾ ਦੇ ਵਿੱਚ ਧਰਨਾ ਡਾਕਟਰ ਜਸਵਿੰਦਰ ਸਿੰਘ ਜੀ ਕਾਲਕ ਸਾਹਿਬ ਸੂਬਾ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਵਿੱਚ ਲੱਗ ਰਿਹਾ ਏ।
ਮੈਂਬਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਕਪੂਰਾ ਦੀ ਇਸ ਮਹਾਨ ਧਰਤੀ ਤੇ ਪਹੁੰਚੇ ਮੇਰੇ ਬਹੁਤ ਹੀ ਜੁਝਾਰੂ ਦੋਸਤੋ,
ਮੈਂ ਉਹਨਾਂ ਨੂੰ ਦੱਸਣਾ ਪੈ ਰਿਹਾ, ਸ਼ਹਾਦਤ ਦੇ ਦਿਨ ਚੱਲ ਰਹੇ ਆ, ਠੰਡ ਕੜਕੇ ਦੀ ਪੈ ਰਹੀ ਆ, ਪਰ ਇਹ ਉਹ ਸੂਰਬੀਰ ਯੋਧੇ ਆ ਜਿਨ੍ਹਾਂ ਨੇ ਕਰੋਨਾ ਕਾਲ ਦੇ ਵਿੱਚ ਕਰੋਨਾ ਕਾਲ ਦੇ ਵਿੱਚ ਆਣ ਕੇ ਆਪਦੇ ਪਿੰਡਾਂ ਵਾਲੇ ਲੋਕਾਂ ਦੀ ਸੇਵਾਵਾਂ ਦਿੱਤੀਆਂ, ਆਪਦੀ ਜਾਨ ਤਲੀ ਤੇ ਰੱਖ ਕੇ ਲੋਕਾਂ ਨੂੰ ਹੌਸਲਾ ਦਿੱਤਾ, ਪੰਜਾਬ ਨੂੰ ਉਸ ਕਾਲ ਦੇ ਵਿੱਚੋਂ ਕੱਢਿਆ।
ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਪੰਦਰਾਂ ਵੀਹ ਸਾਲ ਪਹਿਲਾਂ ਸਾਨੂੰ ਸਰਕਾਰਾਂ ਨੇ ਬੜਾ ਕੁੱਟਿਆ ਤੇ ਬੜਾ ਹੀ ਲੁੱਟਿਆ।
ਜਦੋਂ ਕੋਈ ਫਲੱਡ ਆਏ, ਉਦੋਂ ਇਹ ਜਿਹੜੇ ਆਰਐਮਪੀ ਡਾਕਟਰ ਆ, ਇਹਨਾਂ ਨੇ ਜਾ ਕੇ ਆਪਣੇ ਭੈਣਾਂ ਭਰਾਵਾਂ ਦੀਆਂ ਸੇਵਾਵਾਂ ਦਿੱਤੀਆਂ।
ਸੋ ਦੋਸਤੋ, ਬੜੇ ਚਾਵਾਂ ਨਾਲ
ਮੈਂ ਦੱਸਣਾ ਚਾਹੁੰਦਾ ਇਹ ਮਾਨ ਸਰਕਾਰ ਨੂੰ, ਇਹ ਉਹ ਯੋਧੇ ਨੇ, ਇਹ ਉਹ ਭੈਣ ਭਰਾ ਨੇ, ਇਹ ਉਹ ਮੈਡੀਕਲ ਪ੍ਰੈਕਟੀਸ਼ਨਰਸ ਨੇ ਜਿਨ੍ਹਾਂ ਨੇ ਜਦੋਂ ਪੰਜਾਬ ਤੇ ਕਿਸੇ ਵੀ ਕਿਸਮ ਦੀ ਤੱਤੀ ਹਵਾ ਵਗੀ ਤੇ ਆਪਣੀਆਂ ਅੱਗੇ ਛਾਤੀਆਂ ਚੌੜੀਆਂ ਕਰਕੇ ਆਪਣੀ ਮੈਡੀਕਲ ਪ੍ਰੈਕਟੀਸ਼ਨਰ ਫਸਟ ਏਡ ਦੇ ਕੇ ਸੇਵਾਵਾਂ ਦਿੱਤੀਆਂ।
ਆਪਾਂ ਨੇ ਇਹ ਸਰਕਾਰ ਬਣਾਈ ਸੀਗੀ ਭਗਵੰਤ ਸਿੰਘ ਮਾਨ ਦੀ, ਔਰ ਸਾਨੂੰ ਬੜੇ ਵਾਅਦੇ ਕੀਤੇ ਗਏ ਸੀ ਸਾਡੇ ਨਾਲ ਕਿ ਸਾਡੀ ਸਰਕਾਰ ਬਣਨ ਤੇ ਕਿਸੇ ਨੂੰ ਧਰਨੇ ਨਹੀਂ ਲਾਉਣੇ ਪੈਣਗੇ, ਕਿਸੇ ਨੂੰ ਰੈਲੀਆਂ ਨਹੀਂ ਕਰਨੀਆਂ ਪੈਣਗੀਆਂ, ਕਿਸੇ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪਊਗਾ।
ਮੈਂ ਮਾਨ ਸਰਕਾਰ ਤੋਂ ਮੰਗ ਕਰਦਾ ਏ, ਕੁਲਤਾਰ ਸੰਧਵਾਂ ਜੀ ਤੋਂ ਮੰਗ ਕਰਦਾ ਏ ਕਿ ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਲੀਗਲ ਮੰਗਾਂ, ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ। ਤੁਸੀਂ ਵਿਧਾਨ ਸਭਾ ਦੇ ਵਿੱਚ ਤਾਂ ਬੜੇ ਸਮੇਂ-ਸਮੇਂ ਦੇ ਨਾਲ ਸਾਡੀ ਆਵਾਜ਼ ਬੁਲੰਦ ਕੀਤੀ ਆ, ਪਰ ਸਿਆਣੇ ਕਹਿੰਦੇ ਆ ਜਿਹੜਾ
ਪਰ ਬੜੇ ਅਫਸੋਸ ਦੀ ਗੱਲ ਹੈ, ਭਗਵੰਤ ਮਾਨ ਵਾਸਤੇ।